ਜ਼ਿੰਦਗੀ ਵਿੱਚ ਹਰ ਇੱਕ ਚੀਜ਼ ਆਸਾਨੀ ਨਾਲ ਮਿਲ ਜਾਂਦੀ ਤਾਂ ਕੋਈ ਕਿਸੇ ਦੀ ਕਦਰ ਨਾ ਕਰਦਾ। ਕਲਯੁਗ ਦਾ ਸਮਾਂ ਜਿਹੜਾ, ਇਹ ਇੱਕ ਧਨ ਦਾ, ਇੱਕ ਪੈਸੇ ਦਾ, ਕਹਿੰਦੇ ਸਾਰੇ ਰਿਸ਼ਤੇ ਸਾਥ ਛੱਡ ਜਾਂਦੇ ਨੇ, ਇੱਕ ਪੈਸਾ ਜਿਹੜਾ ਕਹਿੰਦੇ ਆਪਣਾ ਸਾਥ ਨਹੀਂ ਛੱਡਦਾ। ਮੁਸ਼ਕਿਲ ਦੀ ਘੜੀ ਦੇ ਵਿੱਚ ਹਰ ਟਾਈਮ ਆਪਾਂ ਨੂੰ ਪੈਸੇ ਦੀ ਜ਼ਰੂਰਤ ਹੈ, ਪਰ ਪੈਸੇ ਨਾਲੋਂ ਕੀਮਤੀ ਪਰਮਾਤਮਾ, ਕਿਉਂਕਿ ਜਿੱਥੇ ਪੈਸਾ ਕੰਮ ਨਹੀਂ ਆਉਂਦਾ ਉੱਥੇ ਵਾਹਿਗੁਰੂ ਜੀ ਕੰਮ ਆਉਂਦੇ ਨੇ। ਦੇਖੋ, ਤੁਹਾਡੇ ਤੇ ਥੋੜੀ ਜਿਹੀ ਗਰੀਬੀ ਆਵੇ ਤਾਂ ਤੁਹਾਡੇ ਸਾਰੇ ਸਾਥ ਛੱਡ ਜਾਣਗੇ। ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਘਾਟਾ ਪੈ ਗਿਆ ਤਾਂ ਕਹਿਣਗੇ ਅਸੀਂ ਤੈਨੂੰ ਪਹਿਲਾਂ ਹੀ ਕਿਹਾ ਸੀ, ਇਹ ਤੋਂ ਪਾਸਾ ਵੱਟ ਲਓ, ਕਿਤੇ ਚਾਰ ਪੈਸੇ ਨਾ ਮੰਗ ਲੈ। ਇਹ ਅੱਜ ਕੱਲ੍ਹ ਦੀ ਸੱਚਾਈ ਹੈ। ਪਿਛਲੇ ਸਮਿਆਂ ਦੇ ਵਿੱਚ ਜਦੋਂ ਕਿਸੇ ਭੈਣ ਭਰਾ ਤੇ ਤਕਲੀਫ ਆਉਂਦੀ ਸੀ, ਦੁੱਖ ਆਉਂਦਾ ਸੀ ਨਾ, ਤਾਂ ਸਾਰੇ ਉਹਦੇ ਨਾਲ ਜੁੜ ਕੇ ਕੰਮ ਕਰਦੇ ਸੀ। ਇਹ ਕਹਿੰਦੇ ਸੀ ਵੀ ਤੂੰ ਡਰ ਨਾ, ਤੂੰ ਘਬਰਾ ਨਾ, ਤੂੜੀ, ਦਾਣੇ, ਹੋਰ ਸਮਾਨ ਜੋ ਵੀ ਹੁੰਦਾ ਸੀ ਆਪਦੇ ਭੈਣ ਭਰਾ ਨੂੰ ਦੇ ਕੇ ਆਉਂਦੇ ਸੀ। ਪਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਨਾ, ਜਦੋਂ ਕੋਈ ਨਾ ਥੋੜਾ ਜਿਹਾ ਅਮੀਰ ਹੋ ਜਾਂਦਾ ਨਾ, ਥੋੜਾ ਜਿਹਾ ਕਹਿੰਦੇ ਰੋਟੀ ਖਾਣ ਲੱਗ ਜਾਂਦਾ ਨਾ, ਤਾਂ ਉਹ ਦੂਜੇ ਨੂੰ ਬੰਦਾ ਹੀ ਨਹੀਂ ਸਮਝਦਾ। ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਮੇਰੇ ਸਾਰੇ ਭੈਣ ਭਰਾਵਾਂ ਦੇ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਕਹਿੰਦੇ ਬਹੁਤਾ ਜੁੜੇ ਨਾ, ਰੋਟੀ ਤੋਂ ਥੁੜੇ ਨਾ। ਬਸ ਇੰਨੇ ਕੁ ਜੋਗਾ ਕਰਦੀ ਵਾਹਿਗੁਰੂ ਜੀ, ਹੰਕਾਰ ਤੋਂ ਹਮੇਸ਼ਾ ਬਚਾ ਕੇ ਰੱਖੀ। ਅੱਜ ਮੈਂ ਜਿਹੜੀ ਵੀਡੀਓ ਤੁਹਾਨੂੰ ਪਾਉਣ ਲੱਗੀ ਆ, ਇਸ ਨੂੰ ਵਿਸ਼ਵਾਸ ਨਾਲ ਕਰਨਾ। ਦੇਖੋ, ਇੱਕ ਵਿਸ਼ਵਾਸ ਹੀ ਹੈ, ਕਹਿੰਦੇ ਪ੍ਰਮਾਤਮਾ ਆਪਣੇ ਅੰਦਰ ਹੀ ਹੈਗਾ, ਸਿਰਫ ਪ੍ਰਗਟ ਕਰਨਾ ਆਪਾਂ ਨੂੰ ਚਾਹੀਦਾ। ਜੇ ਆਪਾਂ ਕਹੀਏ ਵੀ ਜੰਗਲਾਂ ਦੇ ਵਿੱਚ ਜਾ ਕੇ ਜਾਂ ਘਰ ਪਰਿਵਾਰ ਛੱਡ ਕੇ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ ਨਾ, ਨਹੀਂ। ਵਾਹਿਗੁਰੂ ਜੀ ਨੇ ਕਿਹਾ, ਕਹਿੰਦੇ ਜਦੋਂ ਤੂੰ ਉਹਦੇ ਲੜ ਲੱਗੇਗਾ ਨਾ, ਕਹਿੰਦੇ ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ। ਇਹ ਪੈਸਾ ਤਾਂ ਚੀਜ਼ ਹੀ ਕੀ ਹੈ। ਠੀਕ ਹੈ ਵੀ ਵਾਹਿਗੁਰੂ ਜੀ ਕਈ ਵਾਰੀ ਆਪਣੀ ਪ੍ਰੀਖਿਆ ਪਾ ਦਿੰਦੇ ਨੇ, ਆਪਾਂ ਨੂੰ ਹੁੰਦਾ ਵੀ ਹੁਣ ਨਹੀਂ ਹੈ ਨਾ, ਪਰ ਜਦੋਂ ਸੱਚੇ ਦਿਲੋਂ ਫਿਰ ਸਾਰੇ ਪਾਸੇ ਆਪਾਂ ਹੱਥ ਪੈਰ ਮਾਰ ਕੇ ਨਾ ਫਿਰ ਉਹਦੇ ਅੱਗੇ ਜਾ ਹੋਣੇ ਆ, ਫਿਰ ਆਪਾਂ ਕਹਿਣੇ ਆ ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਹਿੰਦੇ ਮੈਂ ਸਾਰੇ ਥਾਵੇਂ ਜਾ ਕੇ ਦੇਖ ਲਿਆ, ਸਭ ਨੇ ਪਾਸਾ ਵਟਿਆ, ਪਰ ਤੂੰ ਫੇਰ ਗਲ ਨਾਲ ਲਾ ਲੈਣਾ। ਜਿਵੇਂ ਇੱਕ ਲਿਬੜਿਆ ਹੋਇਆ ਬੱਚਾ ਨਾ, ਹਨਾ, ਬਾਹਰ ਖੇਡਦਾ ਫਿਰਦਾ ਹੈਗਾ, ਜਿਹੜੇ ਹੋਰ ਚਾਚੇ ਤਾਏ ਹੋਰ ਭੈਣ ਭਰਾ ਹੋਣਗੇ ਉਹ ਕਹਿਣਗੇ ਵੀ ਇਹ ਤਾਂ ਲਿਬੜਿਆ ਹੋਇਆ, ਪਰ ਮਾਂ ਦੇ ਕੋਲੇ ਜਦੋਂ ਜਾਊਗਾ, ਪਿਓ ਦੇ ਕੋਲੇ ਜਦੋਂ ਉਹ ਜਾਊਗਾ ਨਾ, ਤਾਂ ਉਹਨੇ ਇਹ ਨਹੀਂ ਦੇਖਣਾ ਵੀ ਮੇਰੇ ਕੱਪੜੇ ਲਿਬੜਨਗੇ ਜਾਂ ਇਹ ਲਿਬੜੇ ਹੋਏ, ਉਹਨੇ ਭੱਜ ਕੇ ਗੋਦੀ ਚੱਕ ਲੈਣਾ। ਤਾਂ ਜੋ ਮੈਂ ਤੁਹਾਨੂੰ ਇਹ ਦੱਸ ਦਿੰਨੀ ਆ, ਕੋਈ ਵੀ ਮੈਂ ਛੋਟੀ ਮੋਟੀ ਗੱਲ ਤੁਹਾਨੂੰ ਦੱਸ ਦਿੰਨੀ ਆ, ਇਹਦੇ ਵਿੱਚ ਦੇਖੋ ਕੋਈ ਇੱਕ ਭੈਣ ਨੇ ਮੈਨੂੰ ਅੱਜ ਕਮੈਂਟ ਕੀਤਾ, ਕਹਿੰਦੀ YouTube ਤੇ ਕਹਿੰਦੀ ਪਾਗਲ ਬਣਾਉਣ ਲੱਗੇ ਪਏ ਹੈਗੇ ਵੀ ਭੈਣੇ ਜਿਹੜੀਆਂ ਚੀਜ਼ਾਂ ਪਾਗਲ ਬਣਾਉਂਦੀਆਂ ਨੇ ਨਾ, ਉਹਨਾਂ ਨੂੰ ਤਾਂ ਆਪਾਂ ਬਹੁਤ ਪਸੰਦ ਕਰਦੇ ਹਾਂ। ਸੱਚੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਨਾ, ਸਹੀ ਗੱਲਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਪਹਿਲਾਂ ਵੀ ਚੁੱਭਦੀਆਂ ਹੁੰਦੀਆਂ ਸੀ, ਹੁਣ ਵੀ ਸਾਰਿਆਂ ਦੇ ਚੁੱਭਦੀਆਂ ਨੇ। ਜਿੱਥੋਂ ਕਹਿੰਦੇ ਸਿੱਖਿਆ ਹੋਵੇ ਨਾ, ਆਪਾਂ ਬਜ਼ੁਰਗਾਂ ਨੂੰ ਅੱਜ ਕੱਲ੍ਹ ਨਿਰਾਦਰ ਤਾਈਓ ਹੋ ਰਿਹਾ, ਕਿਉਂਕਿ ਬਜ਼ੁਰਗਾਂ ਤੋਂ ਵੀ ਸਿੱਖਿਆ ਹੀ ਮਿਲਦੀ ਸੀ ਤੇ ਮੇਰੇ ਵਰਗੀ ਵੀ ਬਸ ਇਹੀ ਚੀਜ਼ ਕਰਦੀ ਹੈ। ਤਾਂ ਚਲੋ ਕੋਈ ਗੱਲ ਨਹੀਂ, ਕਹਿੰਦੇ ਅੰਤ ਸਚਾਈ ਦਾ ਹੀ ਹੁੰਦਾ। ਤਾਂ ਜਿਹੜੇ ਵੀ ਭੈਣ ਭਰਾਵਾਂ ਦਾ ਮਨ ਡੋਲਦਾ, ਜਿਨ੍ਹਾਂ ਨੂੰ ਲੱਗਦਾ ਕਿ ਜ਼ਿੰਦਗੀ ਬਹੁਤ ਇੱਕ ਜੱਬ ਬਣੀ ਪਈ ਹੈ ਨਾ, ਵੀ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਕਾਮਯਾਬ ਨਹੀਂ ਹੋਣੇ, ਸਾਡਾ ਕਦੇ ਘਰ ਨਹੀਂ ਪੈਣਾ, ਸਾਡੇ ਤਾਂ ਕਦੇ ਕਰਜ਼ਾ ਨਹੀਂ ਉਤਰਨਾ, ਸਾਡੇ ਕਦੇ ਪੈਸਾ ਨਹੀਂ ਜੁੜਨਾ, ਕਦੇ ਧਨ ਨਹੀਂ ਜੁੜਨਾ ਹੈਗਾ, ਅੱਜ ਮੈਂ ਤੁਹਾਨੂੰ ਕੁਝ ਉਪਾਅ ਵੀ ਦੱਸੂੰਗੀ ਤੇ ਛੋਟਾ ਜਿਹਾ ਇੱਕ ਮਿਹਨਤ ਵੀ ਦੱਸੂੰਗੀ। ਤਾਂ ਜਿਹਨੂੰ ਵੀ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜਿਨ੍ਹਾਂ ਨੂੰ ਨਹੀਂ ਚੰਗੀ ਲੱਗੂਗੀ ਤਾਂ ਤੁਸੀਂ ਅੱਗੇ ਸਕਿਪ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੁਝ ਭੈਣਾਂ ਦੇ ਮੈਨੂੰ ਭਰਾਵਾਂ ਦੇ ਬਾਹਰੋਂ ਮੈਸੇਜ ਆ ਰਹੇ ਨੇ ਕਿ ਪੀਆਰ ਵਾਸਤੇ ਤੁਸੀਂ ਵੀਡੀਓ ਪਾਓ, ਮੈਂ ਕੱਲ ਨੂੰ ਵੀਡੀਓ ਤੁਹਾਨੂੰ ਅਪਲੋਡ ਕਰਨੀ ਹੈ। ਤੇ ਇੱਕ ਦੋ ਭੈਣਾਂ ਦੇ ਹੋਰ ਵੀ ਮੈਸੇਜ ਨੇ, ਉਹ ਵੀ ਮੈਂ ਤੁਹਾਨੂੰ ਕਰਨੀ ਹੈ। ਤੇ ਬਹੁਤ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਨੇ ਕਿ ਜਿਹੜੀ ਚੌਦਾਂ ਸੌ ਤੀਹ ਵਾਲੀ ਵੀਡੀਓ ਸੀ ਨਾ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਉਸ ਤੇ ਵਿਸ਼ਵਾਸ ਕਰਕੇ ਸਰਧਾ ਦੇ ਨਾਲ ਕੀਤਾ ਤੇ ਉਹਨਾਂ ਦੀਆਂ ਨੌਕਰੀਆਂ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲ ਰਹੀਆਂ, ਦੂਸਰੀਆਂ ਨੌਕਰੀਆਂ ਵੀ ਮਿਲ ਰਹੀਆਂ ਨੇ, ਹੋਰ ਵੀ ਬਹੁਤ ਕੰਮ ਹੋ ਰਹੇ ਨੇ। ਤਾਂ ਉਹ ਵੀਡੀਓ ਦੇ ਨਾਲ ਦੀ ਮਿਲਦੀ ਜੁਲਦੀ ਵੀਡੀਓ ਮੈਂ ਪਰਸੋਂ ਨੂੰ ਅਪਲੋਡ ਕਰੂੰਗੀ। ਕੱਲ ਨੂੰ ਤਾਂ ਮੈਂ ਪਾਉਣੀ ਆ ਪੀਆਰ ਵਾਲਿਆਂ ਦੀ ਤੇ ਪਰਸੋਂ ਨੂੰ ਅਪਲੋਡ ਕਰੂੰਗੀ। ਤਾਂ ਦੇਖਿਓ ਵਾਹਿਗੁਰੂ ਜੀ ਦਾ ਕਿਵੇਂ ਤੁਹਾਨੂੰ ਹਨਾ ਸਾਰਿਆਂ ਨੂੰ ਤਰੱਕੀਆਂ ਬਖਸ਼ਦੇ ਨੇ। ਕਰਨਾ ਕੀ ਹੈ ਤੁਸੀਂ, ਦੇਖੋ ਸਾਰੇ ਭੈਣ ਭਰਾ ਤੁਸੀਂ ਸੌਣ ਵੇਲੇ ਹਨਾ ਇਹ ਸਰਹਾਣਾ ਤਾਂ ਲੈਣੀ ਹੋ, ਪਿੱਲੋ ਲੈਣੇ, ਕਹਿੰਦੇ ਜਦੋਂ ਆਰਾਮ ਕਰਦੇ ਆ ਨਾ ਆਪਾਂ, ਉਸ ਟਾਈਮ ਆਪਣਾ ਜਿਹੜਾ ਮਨ ਹੁੰਦਾ ਉਹ ਇਕਾਗਰਤਾ ਦੇ ਵਿੱਚ ਹੁੰਦਾ। ਜਦੋਂ ਆਪਾਂ ਸੌਂਦੇ ਆ ਨਾ, ਫਿਰ ਸਾਰੇ ਦਿਨ ਦੀਆਂ ਪੁਰਾਣੀਆਂ ਬਜ਼ੁਰਗ ਜਦੋਂ ਆਪਾਂ ਨਿਆਣੇ ਸੀ, ਦੁੱਖ ਤਕਲੀਫਾਂ ਸਾਰੀਆਂ ਯਾਦ ਆਉਂਦੀਆਂ ਨੇ ਹਨਾ। ਉਸ ਟਾਈਮ ਲੱਗਦਾ ਵੀ ਵਾਹਿਗੁਰੂ ਜੀ ਤੂੰ ਸਾਰਿਆਂ ਦੀ ਸੁਣਦਾ, ਮੇਰੀ ਕਦੋਂ ਸੁਣੇਗਾ? ਤਾਂ ਤੁਸੀਂ ਕਰਨਾ ਕੀ ਹੈ, ਦੇਖੋ ਚਾਹੇ ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਹਿੰਦੂ ਧਰਮ ਨੂੰ ਬਿਲੋਂਗ ਕਰਦੇ ਹੋ, ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ, ਤਾਂ ਮੈਂ ਦੇਖੋ ਅਕਸਰ ਕਹਿੰਦੀ ਹੁੰਦੀ ਹਾਂ ਵੀ ਸਿਮਰਨ ਤੋਂ ਵੱਡੀ ਕੋਈ ਤਾਕਤ ਨਹੀਂ ਹੈਗੀ। ਸਵੇਰੇ ਸ਼ਾਮ ਨੂੰ ਤੁਸੀਂ ਬਸ ਸਿਮਰਨ ਕਰੋ, ਤੁਰਦੇ ਫਿਰਦੇ, ਦੇਖੋ ਇਹ ਨਹੀਂ ਕੋਈ ਤੁਸੀਂ ਚੌਂਕੜਾ ਲਗਾ ਕੇ ਬੈਠਣਾ, ਤੁਸੀਂ ਤੁਰਦੇ ਫਿਰਦੇ ਬਸ ਵਾਹਿਗੁਰੂ, ਮੂਲ ਮੰਤਰ ਦਾ ਪਾਠ, ਜਿਹੜੇ ਹਿੰਦੂ ਭੈਣ ਭਰਾ ਨੇ ਉਹ ਰਾਮ ਰਾਮ ਹਨਾ, ਰਾਧੇ ਰਾਧੇ, ਜਾਂ ਤੁਸੀਂ ਹਰੇ ਕ੍ਰਿਸ਼ਨ, ਸ਼ਿਵ ਜੀ ਭਗਵਾਨ, ਓਮ ਨਮः ਸ਼ਿਵਾਏ, ਕੁਛ ਵੀ ਤੁਸੀਂ ਕਰ ਸਕਦੇ ਹੋ। ਕਹਿੰਦੇ ਬਸ ਤੁਸੀਂ ਜੁੜ ਜਾਓ, ਕੋਈ ਪਤਾ ਨਹੀਂ ਕਹਿੰਦੇ ਕਦੋਂ ਤੁਹਾਡੇ ਮਨ ਦੇ ਵਿੱਚੋਂ ਇੱਕ ਵਾਰੀ ਵਾਹਿਗੁਰੂ ਕਿਹਾ ਹੈ ਤੁਹਾਡੀ ਸਾਰੀ ਕੁਲਾਂ ਦਾ ਹਨਾ ਪਾਰ ਉਤਾਰਾ ਕਰਦੇ। ਤਾਂ ਕਰਨਾ ਕੀ ਹੈ, ਜਿਹੜੇ ਭੈਣ ਭਰਾ ਚਾਹੁੰਦੇ ਨੇ ਵੀ ਸਾਡਾ ਘਰ ਬਣ ਜੇ, ਸਾਡੇ ਘਰੇ ਪੈਸੇ ਦੀ ਬਰਕਤ ਰਹਿਣ ਲੱਗ ਜੇ, ਪੈਸਾ ਸਾਡੇ ਜਿੰਨਾ ਵੀ ਕਰਜ਼ਾ ਉਤਰ ਜੇ, ਸਾਡੇ ਘਰ ਦੇ ਵਿੱਚ ਇਹ ਚੀਜ਼ ਹੋਵੇ। ਦੇਖੋ ਇਹ ਮੈਂ ਛੋਟੇ ਛੋਟੇ ਜਿਹੜੇ ਤੁਹਾਨੂੰ ਟੋਟਕੇ ਵਗੈਰਾ ਦੱਸਦੀ ਹੁੰਦੀ ਹਾਂ, ਉਪਾਅ ਦੱਸਦੀ ਹੁੰਦੀ ਹਾਂ, ਇਹ ਵੀ ਇੱਕ ਬਹੁਤ ਵੱਡਾ ਖਜ਼ਾਨਾ ਦਿੱਤਾ ਹੋਇਆ ਹਨਾ, ਜਿਹਦੇ ਨਾਲ ਕਿ ਆਪਣੇ ਮਨ ਨੂੰ ਪੋਜ਼ਿਟਿਵਿਟੀ ਮਿਲਦੀ ਆ। ਠੀਕ ਹੈ, ਕਹਿੰਦੇ ਹੁੰਦੇ ਨੇ, ਕਹਿੰਦੇ ਠੀਕ ਹੈ ਵੀ ਆਪਾਂ ਪੈਸਾ ਆਪਣੀ ਮਿਹਨਤ ਕਰਨੀ ਪਊਗੀ, ਆਪਾਂ ਨੂੰ ਫੇਰ ਹੀ ਜੁੜੂਗਾ।
ਮਿਹਨਤ ਕਰੋ, ਬਚਤ ਕਰੋ, ਦਸਵੰਧ ਵੀ ਥੋੜਾ ਬਹੁਤਾ ਕੱਢੋ ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਤੇ ਨਾਲ ਇਹ ਉਪਾਅ ਵੀ ਕਰੋ। ਇਹ ਮੈਂ ਤੁਹਾਨੂੰ ਇੱਕ ਦਿਨ ਫੇਰ ਵੀਡੀਓ ਦੱਸੂੰਗੀ ਵੀ ਕਿਵੇਂ ਆਪਾਂ ਪੈਸੇ ਤੋਂ ਪੈਸਾ ਬਣਾ ਸਕਦੇ ਆਂਗੇ। ਦੇਖੋ, ਕੋਈ ਠੀਕ ਹੈ ਵੀ ਕਈਆਂ ਨੂੰ ਵਿਰਾਸਤ ਦੇ ਵਿੱਚ ਅਮੀਰੀ ਮਿਲ ਜਾਂਦੀ, ਪਰ ਕਈਆਂ ਨੂੰ ਆਪਣੇ ਵਰਗਿਆਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਗੱਲਾਂ ਨਾਲ ਨਹੀਂ, ਮਿਹਨਤ ਦੇ ਨਾਲ ਹੀ ਆਪਾਂ ਅੱਗੇ ਜਾ ਸਕਦੇ ਆਂਗੇ। ਤੇ ਨਾਲ ਕਰਨਾ ਕੀ ਹੈ, ਤਾਂ ਤੁਸੀਂ ਲੈਣੇ ਨੇ ਸਿਰਫ ਸੱਤ ਜਾਂ ਗਿਆਰਾਂ, ਸੱਤ ਜਾਂ ਗਿਆਰਾਂ ਲੌਂਗ ਲੈਣੇ ਆ, ਤੇ ਨਾਲ ਤੁਸੀਂ ਨੇ ਥੋੜਾ ਜਿਹਾ ਦਾਲਚੀਨੀ ਦਾ ਟੁਕੜਾ ਲੈ ਲੈਣਾ, ਤੇ ਨਾਲ ਤੁਸੀਂ ਨੇ ਤੁਲਸੀ ਮਿਲਦੀ ਹੈ ਤਾਂ ਬਹੁਤ ਵਧੀਆ ਗੱਲ ਹੈਗੀ ਤੁਹਾਨੂੰ, ਜੇ ਸੁੱਕੀ ਮਿਲਦੀ ਸੁੱਕੀ ਲੈ ਲਓ, ਜੇ ਗਿੱਲੀ ਮਿਲਦੀ ਹੈ ਤਾਂ ਗਿੱਲੀ ਲੈ ਲਓ। ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਨੇ ਇਕੱਠੀਆਂ ਕਰ ਲੈਣੀਆਂ ਨੇ। ਇਕੱਠੀਆਂ ਕਰਕੇ ਤੁਸੀਂ ਨੇ ਕਿਸੇ ਵੀ ਇੱਕ ਕੱਪੜੇ ਦੇ ਵਿੱਚ ਪੋਟਲੀ ਬਣਾ ਲਓ, ਜਿਵੇਂ ਸੂਤੀ ਕੱਪੜਾ ਲਿਓ, ਚਿੱਟੇ ਰੰਗ ਦਾ ਲੈ ਲਓ, ਲਾਲ ਲੈ ਲਓ, ਕਾਲਾ ਨਾ ਲਿਓ, ਕੋਈ ਵੀ ਰੰਗ ਦਾ ਕੱਪੜਾ ਲੈ ਲਓ, ਬਲੈਕ ਕਲਰ ਦਾ ਕੱਪੜਾ ਨਹੀਂ ਲੈਣਾ ਕਿਉਂਕਿ ਬਲੈਕ ਇੱਕ ਨੈਗੇਟਿਵਿਟੀ ਦਾ ਪ੍ਰਤੀਕ ਹੈ। ਤੇ ਤੁਸੀਂ ਕਰਨਾ ਕੀ ਹੈਗਾ, ਇਹਨੂੰ ਕਿਸੇ ਵੀ ਇੱਕ ਛੋਟੀ ਜਿਹੀ ਪੋਟਲੀ ਬਣਾ ਲਓ ਤੇ ਉਹਦੇ ਵਿੱਚ ਇੱਕ ਕਪੂਰ ਪਾ ਲਓ। ਚਾਰ ਚੀਜ਼ਾਂ ਹੋ ਗਈਆਂ, ਤੁਲਸੀ, ਲੌਂਗ, ਥੋੜਾ ਜਿਹਾ ਦਾਲਚੀਨੀ ਦਾ ਟੁਕੜਾ ਤੇ ਚੌਥੀ ਚੀਜ਼ ਹੈ ਇੱਕ ਕਪੂਰ ਦੀ ਟਿੱਕੀ ਖੋਲ ਕੇ ਪਾਉਣੀ ਹੈ। ਇਹਦੀ ਇੱਕ ਗਠੜੀ ਜਿਹੀ ਬਣਾ ਲਓ, ਇੱਕ ਛੋਟੀ ਜਿਹੀ। ਦੇਖੋ, ਮੈਂ ਤੁਹਾਡਾ ਬੱਚੇ ਦੇ ਵਿੱਚ ਨੈਗੇਟਿਵਿਟੀ ਹੈ ਜਾਂ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਬਰਕਤ ਨੂੰ ਰੋਕ ਦਿੱਤਾ, ਜਿੰਨਾ ਵੀ ਤੁਹਾਨੂੰ ਐ ਲੱਗਦਾ ਵੀ ਸਾਡੇ ਹੈ ਨਾ ਕੋਈ ਨਜ਼ਰ ਵਾਂਗੂ ਲੱਗਿਆ ਹੋਇਆ ਜਾਂ ਅਸੀਂ ਕਮਾਈ ਬਹੁਤ ਕਰਦੇ ਹਾਂ ਪਰ ਬਰਕਤ ਜੀ ਨਹੀਂ ਰਹਿੰਦੀ, ਖੜਦੇ ਨਾ ਛੋਟੇ ਛੋਟੇ। ਤੁਸੀਂ ਹੁਣ ਪਰਸੋਂ ਵੀਡੀਓ ਦੇਖੀ ਹੋਣੀ ਹੈ ਕਿ ਇੱਕ ਭਰਾ ਨੂੰ ਛੋਟਾ ਥੋੜਾ ਜਿਹਾ ਘਾਟਾ ਪੈ ਗਿਆ ਨਾ, ਉਹਦੇ ਨਾਲ ਆਪਣਾ ਪੂਰਾ ਪਰਿਵਾਰ ਖਤਮ ਕਰ ਲਿਆ। ਦੇਖੋ, ਇਹ ਇੱਕ ਆਪਣੇ ਮਨ ਨੂੰ ਨਾ ਸਟਰੋਂਗ ਕਰਨ ਵਾਸਤੇ ਹੁੰਦੀਆਂ ਨੇ ਚੀਜ਼ਾਂ, ਇਹਨੂੰ ਐ ਨਾ ਸਮਝਿਆ ਕਰੋ ਵੀ ਪਤਾ ਨਹੀਂ ਕੀ ਚੀਜ਼ ਹੈਗੀ ਹਨਾ, ਇਹ ਤਾਂ ਸਟਰੋਂਗਨੈਸ ਹੈਗੀ। ਤੇ ਫਿਰ ਤੁਸੀਂ ਉਹਨੂੰ ਗੱਠ ਮਾਰ ਲੈਣੀ ਹੈ। ਤੁਸੀਂ ਨੇ ਇਹ ਚੀਜ਼ ਨੂੰ ਆਪਣੇ ਜਿੱਥੇ ਸੌਂਦੇ ਹੋ, ਆਪਣੇ ਮੰਜੇ ਤੇ, ਪਲੰਗ ਪਲੰਗ ਤੇ ਹਨਾ, ਜਾਂ ਬੈੱਡ ਤੇ ਕਿਤੇ ਵੀ ਤੁਸੀਂ ਪੈਂਦੇ ਹੋ, ਤਾਂ ਆਪਣੇ ਸਿਰਹਾਣੇ ਦੇ ਨੀਚੇ ਇਸ ਨੂੰ ਸ਼ਾਮ ਨੂੰ ਰੱਖ ਲੈਣਾ। ਸ਼ਾਮ ਨੂੰ ਤੁਸੀਂ ਰੱਖ ਲੈਣਾ। ਸਵੇਰੇ ਇਸ ਨੂੰ ਜਦੋਂ ਉੱਠੋਗੇ, ਉੱਠ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਜਿੰਨੀ ਵੀ ਮੇਰੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਜਿੰਨਾ ਵੀ ਮੇਰੇ ਘਰ ਦੇ ਵਿੱਚ ਕੋਈ ਬਰਕਤ ਮੇਰੀ ਰੁਕੀ ਹੋਈ ਹੈ, ਮੇਰੇ ਮਾੜੇ ਕਰਮਾਂ ਕਰਕੇ ਜੋ ਵੀ ਸਾਡੇ ਘਰ ਦੇ ਵਿੱਚ ਇਹ ਚੀਜ਼ ਹੋ ਰਹੀ ਹੈ, ਉਸ ਨੂੰ ਕੱਟ ਕੇ ਸਾਡਾ ਇੱਕ ਸੋਹਣਾ ਜਿਹਾ ਘਰ ਬਣ ਜੇ, ਸਾਡੇ ਜੋ ਵੀ ਕਰਜ਼ਾ ਵਾਹਿਗੁਰੂ ਜੀ ਉਸ ਨੂੰ ਉਤਾਰਨ ਦਾ ਰਸਤਾ ਤੁਸੀਂ ਦਿਖਾਉਣਾ, ਸਾਡੀ ਬਰਕਤਾਂ ਕਮਾਈਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਬਰਕਤਾਂ ਪਾਓ ਤਾਂ ਕਿ ਇਸ ਚੀਜ਼ ਨੂੰ ਅਸੀਂ ਕਰੀਏ। ਤਾਂ ਤੁਰਦੇ ਫਿਰਦੇ ਦੇਖੋ, ਜਦੋਂ ਕੋਈ ਵੀ ਕੰਮ ਕਰਨਾ ਅਰਦਾਸ ਕਰਕੇ ਕਰੋ, ਕੋਈ ਵੀ ਤੁਸੀਂ ਉਹ ਕਰਨਾ ਤੁਰਦੇ ਫਿਰਦੇ ਤੁਸੀਂ ਸਿਮਰਨ ਕਰੋ ਤੇ ਫਿਰ ਉਸ ਪੋਟਲੀ ਨੂੰ ਚੱਕ ਕੇ ਤੁਸੀਂ ਕਿਤੇ ਉੱਚੀ ਜਗ੍ਹਾ ਰੱਖ ਦਿਓ, ਸ਼ਾਮ ਨੂੰ ਜਦੋਂ ਸੌਵੋਗੇ ਫਿਰ ਉਹਨੂੰ ਰੱਖ ਦਿਓ। ਦੇਖੋ, ਇਹ ਚੀਜ਼ ਅਜਿਹੀ ਹੈਗੀ ਕਿ ਜਦੋਂ ਤੁਸੀਂ ਸੌਵੋਗੇ ਨਾ ਤਾਂ ਤੁਹਾਡਾ ਮਾਈਂਡ ਹੈ ਨਾ ਜਿਹੜਾ, ਕਹਿੰਦੇ ਜਦੋਂ ਆਪਣਾ ਮਨ ਤੇ ਦਿਮਾਗ ਦੋਨੋਂ ਕੰਮ ਕਰਦੇ ਨੇ ਨਾ, ਫਿਰ ਹੀ ਆਪਾਂ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਸਫਲ ਹੁੰਦੇ ਹਾਂ। ਇਹ ਚੀਜ਼ ਨੂੰ ਤੁਸੀਂ ਲਗਾਤਾਰ ਆਪਣੇ ਕੋਲ ਹੀ ਰੱਖਣਾ ਹੈਗਾ। ਜੇ ਤੁਹਾਨੂੰ ਲੱਗਦਾ ਵੀ ਉਹਦੇ ਚ ਇਹਦੇ ਚੋਂ ਨਾ ਇੱਕ ਮਿੱਠੀ ਮਿੰਨੀ ਮਿੰਨੀ ਖੁਸ਼ਬੂ ਆਊਗੀ ਜਿਹੜੀ ਕਿ ਤੁਹਾਨੂੰ ਪੋਜ਼ਿਟਿਵਿਟੀ ਦੇਊਗੀ, ਜਿਹੜੀ ਕਿ ਯੂਨੀਵਰਸ ਜਿਵੇਂ ਲਾ ਲਓ ਕਿ ਆਪਾਂ ਬ੍ਰਹਿਮੰਡ ਦੇ ਵਿੱਚ ਲਾ ਲਓ, ਜਿਵੇਂ ਕਿ ਤੁਹਾਨੂੰ ਇੱਕ ਸੰਕੇਤ ਦੇਊਗੀ। ਤੁਹਾਨੂੰ ਇਹ ਚੀਜ਼ ਦੇ ਨਾਲ ਨਾ ਡਰਾਵਨੇ ਸੁਪਨੇ ਵੀ ਕਿੱਦਾਂ ਵੀ ਐ ਵੀ ਹੋਊਗਾ ਨਾ ਵੀ ਜਾਂ ਤੁਹਾਨੂੰ ਮਨ ਜਿਵੇਂ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ, ਅਸੀਂ ਆਨੰਦ ਸਾਹਿਬ ਦਾ ਪਾਠ ਕਰਦੇ ਸਾਨੂੰ ਹਨਾ ਵੀ ਲੜਾਈ ਹੁੰਦੀ ਹੈ, ਤਾਂ ਉਹ ਤੁਹਾਨੂੰ ਰੋਕਣ ਵਾਸਤੇ ਹੈ।
ਤਾਂ ਇਹ ਚੀਜ਼ ਨੂੰ ਤੁਸੀਂ ਕਰਦੇ ਰਹਿਣਾ, ਤਾਂ ਦੇਖਿਓ ਜਿਵੇਂ ਕਿਵੇਂ ਤੁਹਾਡੇ ਕੰਮਾਂ ਦੇ ਵਿੱਚ ਬਰਕਤ ਆਉਂਦੇ ਨੇ, ਕਿਵੇਂ ਤੁਹਾਡੇ ਕੰਮ ਬਣਨ ਲੱਗਦੇ ਨੇ ਤੇ ਕਿਵੇਂ ਤੁਹਾਡੇ ਰੁਜ਼ਗਾਰ ਵਿੱਚ ਵਾਧਾ ਹੁੰਦਾ ਹੈ ਤੇ ਕਿਵੇਂ ਤੁਹਾਡੇ ਕਰਜ਼ਾ ਉਤਰਦਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਿਵੇਂ ਕਿਵੇਂ ਸਾਧਨ ਬਣੀ ਜਾਂਦੇ ਨੇ। ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਹੈ ਨਾ, ਤਾਂ ਇਹ ਚੀਜ਼ ਤੁਸੀਂ ਜ਼ਰੂਰ ਕਰਨੀ। ਚਾਹੇ ਤੁਸੀਂ ਠੀਕ ਹੈ ਵੀ ਕਰ ਵੀ ਰਹੋ, ਤਾਂ ਵੀ ਕੋਈ ਚੀਜ਼ ਇਹ ਮਾੜੀ ਚੀਜ਼ ਨਹੀਂ ਹੈਗੀ। ਇਹ ਤੁਹਾਡੇ ਘਰ ਦੇ ਵਿੱਚ ਕੀਟਾਣੂ ਵੀ ਦੂਰ ਕਰੂਗੀ। ਜਿਵੇਂ ਕਿ ਹੁਣ ਜਿਹੜੇ ਕਿ ਹੁਣ ਇੱਕ ਬਹੁਤ ਖਤਰਨਾਕ ਹੈ ਨਾ ਨਿੱਪਾ ਵਾਇਰਸ ਕਹਿ ਰਹੇ ਨੇ ਵੀ ਕਰੋਨਾ ਵਾਂਗੂ ਆਇਆਗਾ, ਤਾਂ ਤੁਸੀਂ ਜਿਹੜੀ ਇਹ ਚੀਜ਼ ਮੈਂ ਤੁਹਾਨੂੰ ਦੱਸੀ ਹੈ ਨਾ, ਇਹ ਤੁਹਾਨੂੰ ਕੱਲੀ ਬਰਕਤਾਂ ਹੀ ਨਹੀਂ, ਉਸ ਬਿਮਾਰੀਆਂ ਤੋਂ, ਉਸ ਕੀਟਾਣੂਆਂ ਤੋਂ ਵੀ ਬਚਾਊਗੀ। ਕਿਉਂਕਿ ਦੇਖੋ, ਜ਼ਿਆਦਾਤਰ ਆਪਣਾ ਨੁਕਸਾਨ ਬਿਮਾਰੀਆਂ ਦੇ ਨਾਲ ਹੀ ਹੁੰਦਾ। ਪੈਸਾ ਆਪਾਂ ਕਮਾਉਣੇ ਵੀ ਆ, ਚਾਹੇ ਕਹਿੰਦੇ ਹਜ਼ਾਰ ਰੁਪਇਆ ਕਮਾਉਣੇ ਆ ਹਨਾ, ਚਾਹੇ ਪੰਜ ਸੌ ਕਮਾਉਣੇ ਆ, ਉਹਦੇ ਨਾਲ ਵੀ ਆਪਣਾ ਘਰ ਦਾ ਗੁਜ਼ਾਰਾ ਵਧੀਆ ਹੋ ਸਕਦਾ। ਪਰ ਆਪਾਂ ਬਿਮਾਰੀਆਂ, ਕਹਿੰਦੇ ਇਨਸਾਨ ਉਦੋਂ ਮਰਦਾ ਹੈ ਜਦੋਂ ਕਹਿੰਦੇ ਬਿਮਾਰੀਆਂ ਜਾਂ ਕਿਸੇ ਚੀਜ਼ 'ਚ ਘਾਟਾ ਹੋ ਜਾਂਦਾ। ਤਾਂ ਸਾਰੇ ਭੈਣ ਭਰਾ ਵਾਹਿਗੁਰੂ ਜੀ ਕੀ ਅਰਦਾਸ ਕਰਿਆ ਕਰੋ, ਉਹ ਆਪਣੇ ਆਪ ਹੀ ਰਸਤੇ ਦਿਖਾਉਣ ਵਾਲੇ ਨੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।